ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 72 ਘੰਟੇ, ਯਾਨੀ ਕਿ ਅਗਲੇ 2-3 ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਡੇ ਨਾਲ ਜਿਹੜੀ ਹੈ ਸਾਂਝੀ ਕਰਾਂਗੇ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਇਸ ਵੇਲੇ ਦੀਆਂ ਜੋ ਲਾਈਵ ਅਤੇ ਤਾਜ਼ਾ ਸੈਟੇਲਾਈਟ ਤਸਵੀਰਾਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਜੀ। ਸਭ ਤੋਂ ਪਹਿਲਾਂ ਅੱਜ ਰਾਤ ਦੇ ਮੌਸਮ ਦੀ ਆਪਾਂ ਗੱਲ ਕਰ ਲੈਂਦੇ ਹਾਂ। ਗੱਲ ਜਿਹੜੀ ਆਪਾਂ ਕਰਨੀ ਹੈ 8 ਦਸੰਬਰ ਅੱਜ ਰਾਤ ਦੇ ਮੌਸਮ ਦੀ। ਮੌਸਮ ਦੇ ਵਿੱਚ ਜਿੱਥੇ ਬੀਤੇ 24 ਘੰਟਿਆਂ ਦੇ ਵਿੱਚ ਜੇਕਰ ਆਪਾਂ ਟੈਂਪਰੇਚਰ ਚੱਕਦੇ ਹਾਂ ਰਾਤਾਂ ਦੇ, ਤੇ ਸਭ ਤੋਂ ਘੱਟ ਜਿਹੜੇ ਮਿਨੀਮਮ ਟੈਂਪਰੇਚਰ ਪੰਜਾਬ ਦੀ ਗੱਲ ਕਰਦੇ ਹਾਂ ਤੇ 4.5 ਡਿਗਰੀ ਦੇ ਨਾਲ ਫਰੀਦਕੋਟ ਜ਼ਿਲ੍ਹਾ ਅਤੇ 4.5 ਡਿਗਰੀ ਦੇ ਨਾਲ ਗੁਰਦਾਸਪੁਰ ਜ਼ਿਲ੍ਹਾ, ਇਹ ਦੋਨੇ ਜ਼ਿਲ੍ਹੇ 'ਚ ਜਿਹੜੇ ਸਭ ਤੋਂ ਠੰਡੇ ਖੇਤਰ ਦਰਜ ਹੋਏ ਅੱਜ ਸਵੇਰ ਦੇ ਮਿਨੀਮਮ ਟੈਂਪਰੇਚਰ ਦੇ ਹਿਸਾਬ ਨਾਲ ਰਾਤਾਂ ਦੇ। ਉੱਥੇ ਹੀ ਮਹਿੰਦਰਗੜ੍ਹ ਜ਼ਿਲ੍ਹਾ 5.4 ਡਿਗਰੀ ਦੇ ਨਾਲ ਸਭ ਤੋਂ ਠੰਡਾ ਜ਼ਿਲ੍ਹਾ ਦਰਜ ਹੋਇਆ ਹਰਿਆਣਾ ਦੇ ਵਿੱਚ। ਸੋ ਟੈਂਪਰੇਚਰ ਜੇਕਰ ਅੱਜ ਰਾਤ ਦੇ ਆਪਾਂ ਦੇਖਦੇ ਹਾਂ ਤੇ ਕੱਲ੍ਹ ਸਵੇਰੇ ਵੀ ਜਿਹੜੇ ਆ 4-5 ਦੇ ਕਰੀਬ ਜਿਹੜੇ ਆਸ-ਪਾਸ ਟੈਂਪਰੇਚਰ ਦਰਜ ਹੋਣ ਦੀ ਸੰਭਾਵਨਾ ਹੈ। ਕੱਲ੍ਹ ਤੜਕੇ ਸਵੇਰੇ ਗਰਾਊਂਡ ਲੈਵਲ 'ਤੇ ਧੁੰਦ ਜਿਹੜੀ ਆ ਛਾ ਸਕਦੀ ਹੈ, ਜਿਹਨੂੰ ਆਪਾਂ ਫੋਗ ਕਹਿ ਲਈਏ, ਸਮੋਗ ਕਹਿ ਲਈਏ। ਕੁਛ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਜਿਹੜੀ ਆ ਛਾ ਸਕਦੀ ਹੈ। ਜਿਹੜੇ ਜੇਕਰ ਆਪਾਂ ਤੁਹਾਨੂੰ ਦੱਸੀਏ, ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਸ੍ਰੀ ਤਰਨਤਾਰਨ ਸਾਹਿਬ ਦੇ ਕੁਛ ਖੇਤਰ ਹੋ ਸਕਦੇ ਨੇ, ਮੋਗਾ ਅਤੇ ਇੱਧਰ ਆ ਜੇ ਆਪਾਂ ਪਠਾਨਕੋਟ ਵੱਲ ਅਤੇ ਹੁਸ਼ਿਆਰਪੁਰ, ਜਲੰਧਰ, ਇਹਨਾਂ ਖੇਤਰਾਂ ਦੇ ਕੁਛ ਖੇਤਰ ਹੋ ਸਕਦੇ ਨੇ ਜਿੱਥੇ ਗਰਾਊਂਡ ਲੈਵਲ 'ਤੇ ਧੁੰਦ ਜਿਹੜੀ ਆ ਸੰਘਣੀ ਹੋ ਸਕਦੀ ਹੈ। ਸੋ ਰਾਹਗੀਰ ਆਪਣਾ ਜਿਹੜੇ ਤੜਕੇ ਸਵੇਰੇ ਸਫ਼ਰ ਕਰਦੇ ਨੇ, ਉਹ ਬੇਹੱਦ ਧਿਆਨ ਨਾਲ ਚੱਲਣ। ਅਤੇ ਇਸ ਤੋਂ ਇਲਾਵਾ ਵੀ ਕੁਝ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਛਾ ਸਕਦੀ ਆ। ਲੁਧਿਆਣਾ, ਪਟਿਆਲਾ, ਸੰਗਰੂਰ, ਮਾਨਸਾ, ਇਹਨਾਂ ਖੇਤਰਾਂ ਦੇ ਵਿੱਚ ਵੀ ਧੁੰਦ ਦੇ ਆਸਾਰ ਹੋਣਗੇ। ਜੇਕਰ ਆਪਾਂ ਅਗਲੇ 72 ਘੰਟਿਆਂ ਦੀ ਗੱਲ ਕਰਦੇ ਹਾਂ ਜੀ, ਫਿਲਹਾਲ ਅੱਜ ਰਾਤ ਮੌਸਮ ਦੇ ਵਿੱਚ ਕੋਈ ਵੱਡੀ ਤਬਦੀਲੀ ਸੰਭਵ ਨਹੀਂ ਹੈ, ਯਾਨੀ ਕਿ ਮੀਂਹ ਵਾਲੇ ਪੱਖ ਤੋਂ ਮੌਸਮ ਸਾਫ਼ ਹੈ। ਅਗਲੇ 72 ਘੰਟਿਆਂ ਦੀ ਜਾਂ ਫਿਰ ਅਗਲੇ 48 ਘੰਟਿਆਂ ਦੀ ਆਪਾਂ ਗੱਲ ਕਰੀਏ, ਅਗਲੇ 2-3 ਦਿਨਾਂ ਦੇ ਵਿੱਚ ਜਿਹੜੇ ਮੌਸਮ ਵਿਭਾਗ ਨੇ ਅਲਰਟ ਜਿਹੜੇ ਜਾਰੀ ਕੀਤੇ ਨੇ, ਉਹ ਠੰਡ ਨੂੰ ਲੈ ਕੇ ਜਾਰੀ ਕੀਤੇ ਨੇ, ਯਾਨੀ ਕਿ ਕੋਲਡ ਵੇਵ ਚੱਲਣ ਦੇ ਆਸਾਰ ਹੋਣਗੇ, ਸੀਤ ਲਹਿਰ ਚੱਲ ਸਕਦੀ ਹੈ ਪੰਜਾਬ ਦੇ ਵਿੱਚ, ਕਿਉਂਕਿ ਜਿਹੜੀਆਂ ਖੁਸ਼ਕ ਠੰਡੀਆਂ ਹਵਾਵਾਂ ਨੇ ਉਹ ਵਾਪਸੀ ਕਰਨਗੀਆਂ ਪੰਜਾਬ ਵੱਲ ਨੂੰ, ਜਿਹਦੇ ਨਾਲ ਠੰਡਕ ਦੇ ਵਿੱਚ ਵਾਧਾ ਹੋਣਾ ਜਿਹੜਾ ਤੈਅ ਹੈ। ਜਿਹੜਾ ਮੀਂਹ ਵਾਲਾ ਸਿਸਟਮ ਹੈ, ਉਹ ਹਾਲੇ ਪੰਜਾਬ ਦੇ ਲਾਗੇ ਛਾਗੇ ਨਹੀਂ ਹੈ। ਸਿਸਟਮ ਜਿਹੜੇ ਆ ਰਹੇ ਨੇ, ਉਹ ਖੁਸ਼ਕ ਸਿਸਟਮ ਨੇ ਬੱਦਲਵਾਈ ਵਾਲੇ, ਉਹਦੇ ਵਿੱਚ ਮੀਂਹ ਵਾਲੇ ਕੋਈ ਬਹੁਤੇ ਆਸਾਰ ਨਹੀਂ ਹੁੰਦੇ। ਅਗਲੇ ਜਿਹੜੇ 10-15 ਦਿਨ ਨੇ, ਯਾਨੀ ਕਿ ਮੋਟੇ ਤੌਰ 'ਤੇ ਆਪਾਂ ਸਿੱਧੇ ਸਾਲ ਦੇ ਅਖੀਰ ਤੱਕ ਦੀ ਅਪਡੇਟ ਤੁਹਾਨੂੰ ਦੇ ਦਈਏ, ਤੇ ਭਾਰੀ ਮੀਂਹ ਪੈਂਦੇ ਫਿਲਹਾਲ ਪੰਜਾਬ 'ਚ ਨਜ਼ਰ ਨਹੀਂ ਆ ਰਹੇ। ਜੇਕਰ ਇੱਕ ਅੱਧਾ ਸਿਸਟਮ ਆ ਵੀ ਜਾਂਦਾ ਤਗੜਾ ਦਸੰਬਰ ਦੇ ਅਖੀਰ ਤੱਕ, ਉਹ ਵੀ ਕੋਈ ਬਹੁਤੇ ਮੀਂਹ ਨਹੀਂ ਲਵਾਵੇਗਾ, ਹਲਕੇ ਦਰਮਿਆਨੇ ਛਰਾਟੇ ਚਾਹੇ ਲਵਾ ਦੇਵੇ, ਅਤੇ ਵੱਡੇ ਮੀਂਹ ਦੇ ਆਸਾਰ ਘਟਦੇ ਜਾਪ ਰਹੇ ਨੇ ਦਸੰਬਰ ਦੇ ਅਖੀਰ ਤੱਕ। ਬਾਕੀ ਕੁਦਰਤ ਹੈ ਜੀ, ਆਪਣੇ ਹਿਸਾਬ ਨਾਲ ਚੱਲਦੀ ਹੈ, ਅਤੇ ਆਉਂਦੇ ਦਿਨਾਂ ਦੇ ਵਿੱਚ ਜੇਕਰ ਮੌਸਮ ਦੇ ਵਿੱਚ ਕੋਈ ਤਬਦੀਲੀ ਆ ਜਾਂਦੀ ਹੈ, ਜਿਹੜੇ ਸਿਸਟਮ ਆ ਰਹੇ ਨੇ ਉਹ ਤਗੜੇ ਹੋ ਜਾਂਦੇ ਨੇ ਜਾਂ ਫਿਰ ਉਹਨਾਂ ਦੇ ਵਿੱਚ ਡੈਂਸਿਟੀ ਉਹਨਾਂ ਦੀ ਲੋ ਹੋ ਜਾਂਦੀ ਹੈ, ਉਹ ਅਸੀਂ ਬੈਠੇ ਹਾਂ, ਤੁਹਾਨੂੰ ਜਿਹੜੀ ਅਪਡੇਟ ਜਿਹੜੀ ਅਸੀਂ ਦਿੰਦੇ ਰਹਾਂਗੇ। ਅਤੇ ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾ ਲੈਂਦੇ ਹਾਂ, ਜੋ ਅੱਜ ਮੌਸਮ ਵਿਭਾਗ ਨੇ ਪੰਜਾਬ ਦੇ ਲਈ ਵਾਰਨਿੰਗ ਜਾਰੀ ਕੀਤੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਪੰਜਾਬ ਦੇ ਲਈ ਵਾਰਨਿੰਗ ਹੈ ਜੀ 9, 10 ਅਤੇ 11, ਅਗਲੇ 3 ਦਿਨਾਂ ਦੇ ਲਈ। 8 ਤਰੀਕ ਦੀ ਆਪਾਂ ਅੱਜ ਦੀ ਅਪਡੇਟ ਛੱਡ ਦਈਏ, ਅਗਲੇ 3 ਦਿਨਾਂ ਦੇ ਲਈ ਜਿਹੜੇ ਕੋਲਡ ਵੇਵ ਦੇ ਅਲਰਟ ਜਿਹੜੇ ਜਾਰੀ ਕੀਤੇ ਜਾ ਚੁੱਕੇ ਨੇ। ਪੰਜਾਬ ਦੇ ਲਗਭਗ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਸੀਤ ਲਹਿਰ ਚੱਲਣ ਦੇ ਆਸਾਰ ਹੋਣਗੇ। ਇਹ ਅਲਰਟ ਹੋਰ ਵਧਾਏ ਜਾ ਸਕਦੇ ਨੇ। ਇੱਥੇ 11 ਤਰੀਕ ਤੱਕ ਦੇ ਲਈ ਅਲਰਟ ਨੇ, ਪਰ ਇਹ ਅੱਗੇ ਵਧਾਏ ਜਾ ਸਕਦੇ ਨੇ। ਕੁੱਲ ਮਿਲਾ ਕੇ 15-17 ਤਰੀਕ ਤੱਕ ਸੀਤ ਲਹਿਰ ਚੱਲਣ ਦੇ ਆਸਾਰ ਬਣ ਸਕਦੇ ਨੇ। ਜੇਕਰ ਵਿੱਚ ਕੋਈ ਅੱਧਾ ਸਿਸਟਮ ਆ ਗਿਆ ਤੇ ਉਹਦੇ ਵਿੱਚ ਫਿਰ ਆਸਾਰ ਸੀਤ ਲਹਿਰ ਦੇ ਘਟਣਗੇ। ਬਾਕੀ ਜਦੋਂ ਤੱਕ ਸਿਸਟਮ ਨਹੀਂ ਆਉਂਦਾ ਤੇ ਸੀਤ ਲਹਿਰ ਇਸੇ ਤਰ੍ਹਾਂ ਨਿਰੰਤਰ ਜਾਰੀ ਰਹੇਗੀ। ਫਿਲਹਾਲ ਇਹ ਅਪਡੇਟਸ ਨੇ ਜੀ ਪੰਜਾਬ ਦੇ ਲਈ। ਇਜਾਜ਼ਤ ਦਿਓ, ਧੰਨਵਾਦ।